ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਹੋਰ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਗਲਿਆਂ ਦੇ ਡਿਜ਼ਾਈਨਾਂ ਦੇ ਬਾਰੇ ਵੀਡੀਓ। ਜਿਵੇਂ ਹੁਣ ਆਪਾਂ ਬੂਟੀਕ ਸਟਾਈਲ ਗਲੇ ਹਨਾ ਡਿਜ਼ਾਈਨਰ ਬਣਾਉਣੇ ਆ, ਉਹ ਆਪਾਂ ਨੂੰ ਖੁਦ ਕਟਿੰਗ ਕਰਨੇ ਪੈਂਦੇ ਨੇ, ਕਿਉਂਕਿ ਉਹ ਮਤਲਬ ਬਣੇ ਬਣਾਏ ਗਲੇ ਨਹੀਂ ਆਪਾਂ ਨੂੰ ਮਿਲਦੇ। ਜਿਵੇਂ ਆਪਾਂ ਬੁਕਰਮ ਦੇ ਉੱਪਰ ਖੁਦ ਪੇਸਟਿੰਗ ਵਾਲੀ ਬੁਕਰਮ ਦੇ ਉੱਪਰ ਲਾ ਲਓ, ਪੇਸਟਿੰਗ ਪੇਪਰ ਇੱਕ ਜਿਹੜਾ ਦੂਸਰਾ ਆਉਂਦਾ ਉਹਦੇ ਉੱਪਰ ਹਨਾ ਆਪਾਂ ਨੂੰ।
ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅਮਨ ਇਹੀ ਕਹਿ ਰਹੇ ਨੇ ਵੀ ਤੁਹਾਨੂੰ ਵੱਖ-ਵੱਖ ਜਿਹੜੇ ਗਲਿਆਂ ਦੇ ਡਿਜ਼ਾਈਨ ਨੇ ਉਹ ਤੁਹਾਨੂੰ ਕੱਟ ਕੇ ਦਿਖਾਵਾਂਗੇ ਆਪਾਂ ਪੇਪਰ ਦੇ ਉੱਤੇ, ਤਾਂ ਕਿ ਤੁਹਾਨੂੰ ਸੁਖਾਲਾ ਤਰੀਕਾ ਪਤਾ ਲੱਗ ਸਕੇ। ਭੁੱਲ ਜਗੇ ਦੀ।
ਨਹੀਂ, ਮੈਂ ਉਹ ਬੋਲਣ ਹੀ ਲਾ ਲਈ ਸੀ, ਤੁਸੀਂ ਬੋਲ ਪਏ। ਚਲੋ ਠੀਕ ਹੈ, ਚਲੋ ਆਪਾਂ ਸ਼ੁਰੂ ਕਰਦੇ ਹਾਂ
ਤੇ ਚਲੋ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਦੱਬਿਓ। ਹੁਣ ਅਮਨ ਤੁਹਾਨੂੰ ਦੱਸਣਗੇ ਗਲਿਆਂ ਦੇ ਡਿਜ਼ਾਈਨ ਕੱਟਣੇ।
ਵੀ ਕਿਵੇਂ ਆਪਾਂ ਕੱਟ ਸਕਦੇ ਹਾਂ। ਮੈਂ ਥੋੜਾ ਡਿਟੇਲ ਚ ਲੈ ਗਈ ਸੀ, ਚਲੋ ਆਪਾਂ ਸ਼ੁਰੂ ਕਰਦੇ ਹਾਂ।
ਹਾਂ,
ਤੇ ਇਹ ਆਪਾਂ ਨੇ ਪੇਪਰ ਲੈ ਰੱਖੇ ਨੇ ਤੇ ਇਹਨਾਂ ਨੂੰ ਆਪਾਂ ਕਟਿੰਗ ਕਰਾਂਗੇ। ਲਓ ਜੀ, ਇਹ ਆਪਣੇ ਕੋਲ ਜਿਵੇਂ ਪੇਪਰ ਆ ਹਨਾ, ਤੇ ਇਹਨੂੰ ਆਪਾਂ ਜਿਹੜਾ ਆਪਾਂ ਨੇ ਗਲਾ ਕਟਿੰਗ ਕਰਨਾ ਹੁੰਦਾ ਉਹ ਆਪਾਂ ਨੇ ਸਾਢੇ ਪੰਜ ਇੰਚ ਚੌੜਾ ਜਾਂ ਛੇ ਇੰਚ ਚੌੜਾ, ਜਿੰਨਾ ਵੀ ਆਪਾਂ ਨੇ ਚੌੜਾ ਕੱਟਣਾ, ਤੇ ਉਹ ਬੁਕਰਮ ਆਪਾਂ ਨੇ ਲੈ ਲੈਣੀ ਹੈ। ਇਸ ਤਰੀਕੇ ਨਾਲ ਹੀ ਕਟਿੰਗ ਕਰਕੇ ਲੈ ਲੈਣੀ ਹੈ। ਜਿਵੇਂ ਹੁਣ ਆਹ ਪੇਜ ਆ ਆਪਣਾ ਚੌਰਸ, ਤੇ ਇਹ ਤਾਂ ਜ਼ਿਆਦਾ ਵੱਡਾ ਹੈਗਾ,
ਇਹ ਲੀਗ ਜਿਵੇਂ ਲੀਗਲ ਪੇਜ ਹੁੰਦੇ ਨੇ ਉਵੇਂ ਇਹ ਪੇਪਰ ਏ ਫੋਰ ਪੇਪਰ ਕਹਿੰਦੇ ਹੁੰਦੇ ਨੇ ਇਹਨਾਂ ਨੂੰ। ਇਹਦੀ ਗਿਆਰਾਂ ਗਿਆਰਾਂ ਕੁ ਇੰਚ ਦੀ ਲੰਬਾਈ ਹੁੰਦੀ ਆ, ਸਾਢੇ ਕੁ ਗਿਆਰਾਂ ਸਾਢੇ ਗਿਆਰਾਂ ਬਾਰਾਂ ਦੇ ਏੜ ਗੇੜ ਹੁੰਦੀ ਆ ਇਹ।
ਸਾਢੇ ਗਿਆਰਾਂ ਪੌਣੇ ਬਾਰਾਂ ਵਾਂਗੂ ਆ,
ਉਹਦੀ ਜਿਹੜਾ ਵੱਡਾ ਪੇਪਰ ਹੁੰਦਾ ਉਹਦੀ ਚੌਦਾਂ ਹੁੰਦੀ ਆ।
ਤੇ ਅੱਠ ਇੰਚ ਸਾਢੇ ਅੱਠ ਇੰਚ ਦੀ ਚੌੜਾਈ ਆ। ਤੇ ਇਹਨੂੰ ਆਪਾਂ ਐ ਲਾ ਲਓ ਵੀ ਇਹ ਆਪਾਂ ਨੇ ਬੁਕਰਮ ਲੈ ਲਈ ਤੇ ਇਹਨੂੰ ਆਪਾਂ ਨੇ ਡਬਲ ਫੋਲਡ ਕਰ ਲੈਣਾ। ਤੇ ਅੱਠ ਇੰਚ ਤਾਂ ਆਪਾਂ ਨੂੰ ਚੌੜਾਈ ਚਾਹੀਦੀ ਹੀ ਚਾਹੀਦੀ ਹੈ, ਚਾਹੇ ਆਪਾਂ ਨੇ ਗਲੇ ਦੀ ਮਤਲਬ ਛੇ ਇੰਚ ਰੱਖਣਾ ਚੌੜਾ, ਚਾਹੇ ਆਪਾਂ ਨੇ ਸਾਢੇ ਪੰਜ ਰੱਖਣਾ, ਤੇ ਉਹਦੇ ਹਿਸਾਬ ਨਾਲ ਆਪਾਂ ਇੱਥੋਂ ਨਿਸ਼ਾਨੀ ਲਾ ਲਾਂਗੇ। ਜਿਵੇਂ ਹੁਣ ਆਪਾਂ ਨੇ ਸਾਢੇ ਪੰਜ ਰੱਖਣਾ, ਉਹਦੀ ਆਪਾਂ ਪੌਣੇ ਤਿੰਨ ਤੇ ਨਿਸ਼ਾਨੀ ਲਾ ਲਾਂਗੇ ਇਸ ਤਰ੍ਹਾਂ। ਤੇ ਡੂੰਘਾ ਆਪਾਂ ਨੇ ਜਿੰਨਾ ਵੀ ਡੀਪ ਰੱਖਣਾ ਸੱਤ ਇੰਚ ਸਾਢੇ ਸੱਤ, ਉਹਦੇ ਹਿਸਾਬ ਨਾਲ ਆਪਾਂ।
ਵੀ ਜਿੰਨਾ ਤੁਸੀਂ ਪਾਉਣਾ ਪਸੰਦ ਕਰਦੇ ਹੋ।
ਤੇ ਇਹ ਆਪਾਂ ਨੇ ਲਗਾ ਲਈ ਆ ਸੱਤ ਇੰਚ ਤੇ ਨਿਸ਼ਾਨੀ। ਦੇਖੋ ਆਹ ਜਗ੍ਹਾ ਤੇ ਨਿਸ਼ਾਨੀ ਅੱਖਰਾਂ ਦੇ ਵਿੱਚ ਥੋੜੀ ਜਿਹੀ ਘੱਟ ਦਿਸੂਗੀ। ਤੇ ਹੁਣ ਆਪਾਂ ਨੇ ਜਿਵੇਂ ਡਿਜ਼ਾਈਨ ਬਣਾਉਣਾ ਕੋਈ ਵੀ ਹਨਾ, ਤੇ ਇਧਰੋਂ ਆਪਾਂ ਨੇ ਬੁਕਰਮ ਲੈਣੀ ਆ, ਇੱਕ ਇੰਚ ਆਪਾਂ ਨੇ ਵੱਧ ਲੈ ਲੈਣੀ ਆ ਇੱਥੋਂ। ਤੇ ਇਹ ਆਪਾਂ ਇੱਕ ਇੱਕ ਇੰਚ ਦਾ ਨਿਸ਼ਾਨ ਸਾਰੇ ਗਲੇ ਤੇ ਲਗਾ ਲਾਂਗੇ, ਆਪਾਂ ਇੱਕ ਇੱਕ ਇੰਚ ਵੱਧ ਰੱਖਾਂਗੇ। ਸਭ ਤੋਂ ਪਹਿਲਾਂ ਤਾਂ ਜਿਵੇਂ ਹੁਣ ਆਪਾਂ ਵੀ ਸ਼ੇਪ, ਇੱਥੋਂ ਵੀ ਸ਼ੇਪ ਤੇ ਉੱਪਰੋਂ ਗੋਲ ਹੁੰਦਾ ਗਲਾ, ਉਹ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆ। ਤੇ ਇਹ ਆਪਾਂ ਇੱਥੋਂ ਲਵਾਂਗੇ ਦੋ ਇੰਚ, ਇਹ ਆਹ ਵਾਲੀ ਜਿਹੜੀ ਸੱਤ ਇੰਚ ਤੇ ਨਿਸ਼ਾਨੀ ਲਗਾਈ ਹੈ, ਇਹ ਆਪਾਂ ਦੋ ਇੰਚ ਤੇ ਲਗਾ ਲਈ, ਤੇ ਇਸ ਤੋਂ ਉੱਪਰ ਹੈ ਜਿਹੜਾ ਇਹ ਆਪਣਾ ਪੰਜ ਇੰਚ ਦਾ ਗਲਾ ਰਹਿ ਗਿਆ, ਤੇ ਇਹਨੂੰ ਆਪਾਂ ਇੱਥੋਂ ਗੋਲਾਈ ਦੇ ਦਾਂਗੇ ਇਸ ਤਰ੍ਹਾਂ। ਤੇ ਇੱਥੋਂ ਆਪਾਂ ਲਾਵਾਂਗੇ ਇਹਨੂੰ ਅੱਧਾ ਇੰਚ ਤੇ ਨਿਸ਼ਾਨੀ, ਕਿਉਂਕਿ ਆਪਾਂ ਨੇ ਸੱਤ ਇੰਚ ਦਾ ਗਲਾ ਕਟਿੰਗ ਕਰਨਾ, ਤਾਂ ਉਹਦੇ ਵਾਸਤੇ ਆਪਾਂ ਇੱਥੋਂ ਅੱਧਾ ਇੰਚ ਤੇ ਨਿਸ਼ਾਨੀ ਲਗਾ ਕੇ ਤੇ ਇੱਥੋਂ ਆਪਾਂ ਇਹਨੂੰ ਕਰ ਦਾਂਗੇ ਤਿੱਖਾ। ਸਕੇਲ ਨਾਲ ਲਾ ਲੈਣੇ ਆਪਾਂ ਨਿਸ਼ਾਨੀ, ਤੇ ਇਹ ਆਪਾਂ ਇੱਥੋਂ ਤਿੱਖਾ ਕਰ ਦਾਂਗੇ ਇਹਨੂੰ। ਇੱਥੋਂ ਬਣ ਗਿਆ ਇਹ ਬੀ ਤੇ ਉੱਪਰੋਂ ਇਹ ਬਣ ਗਿਆ ਰਾਉਂਡ ਇੱਕ। ਤੇ ਉਹੀ ਆਪਾਂ ਇੱਕ ਇੱਕ ਇੰਚ ਦੀ ਇਹਦੇ ਇੱਥੋਂ ਸ਼ੇਪ ਦੇ ਦਾਂਗੇ ਇਹਨੂੰ। ਇੱਥੋਂ ਤੁਸੀਂ ਚਾਹੇ ਰਾਉਂਡ ਦੇ ਲਓ, ਚਾਹੇ ਜਿਵੇਂ ਆਪਾਂ ਨੇ ਬੀ ਕਟਿੰਗ ਕੀਤੀ ਹੈ ਹਨਾ ਉਵੇਂ ਦੇ ਲਓ। ਤੇ ਇਹ ਵੀ ਆਪਾਂ ਨੀਚੋਂ ਇੱਕ ਇੰਚ ਰੱਖ ਲਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਦੇਖੋ, ਇੱਥੋਂ ਆਪਾਂ ਇਹਨੂੰ ਬੀ ਦੀ ਸ਼ੇਪ ਦੀ ਕਟਿੰਗ ਕਰ ਲਾਂਗੇ। ਪਹਿਲਾਂ ਆਪਾਂ ਕੱਟਾਂਗੇ ਬਾਹਰਲੀ ਸਾਈਡ ਤੋਂ।
ਮਤਲਬ ਤੁਸੀਂ ਮੰਨ ਕੇ ਚੱਲੋ ਵੀ ਇਹ ਬੁਕਰਮ ਆ। ਉਧਰ ਉੱਤੇ ਨੂੰ ਧਰ ਕੇ ਦੱਸਦੇ ਉਧਰ ਨੂੰ, ਹਾਂ।
ਇਸ ਤਰ੍ਹਾਂ ਇਹ ਡਿਜ਼ਾਈਨ ਦੇਖੋ ਬਣ ਗਿਆ। ਨੀਚੋਂ ਬੀ ਆ ਤੇ ਉੱਪਰੋਂ ਇਹ ਰਾਉਂਡ ਸ਼ੇਪ ਆ। ਇਸੇ ਤਰੀਕੇ ਨਾਲ ਆਪਾਂ ਕੋਈ ਵੀ ਡਿਜ਼ਾਈਨ ਆਪਾਂ ਨੇ ਕਟਿੰਗ ਕਰਨਾ, ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਸਕਦੇ ਹਾਂ, ਕਿਉਂਕਿ ਇਹ ਵਾਲੇ ਡਿਜ਼ਾਈਨ ਨੇ ਜਿਹੜੇ ਇਹ ਬਹੁਤ ਰੈਡੀਮੇਡ ਘੱਟ ਮਿਲਦੇ ਨੇ। ਤੇ ਹੁਣ ਆਪਾਂ ਤੁਹਾਨੂੰ ਅਗਲਾ ਡਿਜ਼ਾਈਨ ਦਿਖਾਉਣੇ ਆ ਇਸੇ ਤਰੀਕੇ ਨਾਲ ਹੀ। ਇਹਨੂੰ ਵੀ ਆਪਾਂ ਨੇ ਉਸੇ ਤਰੀਕੇ ਨਾਲ ਫੋਲਡ ਕਰ ਲੈਣਾ ਹਾਫ ਕਰਕੇ। ਉਹੀ ਸਾਢੇ ਪੰਜ ਇੰਚ, ਛੇ ਇੰਚ ਲਾ ਲਓ ਹਨਾ, ਚਲੋ ਆਪਾਂ ਤਿੰਨ ਇੰਚ ਤੇ ਇੱਧਰ ਨਿਸ਼ਾਨੀ ਲਾ ਲਾਂਗੇ। ਤੇ ਇਹ ਆਪਾਂ ਡਿਜ਼ਾਈਨ ਹੋਰ ਬਣਾਵਾਂਗੇ।
ਇਹ ਆਪਾਂ ਕਰ ਲੈਂਦੇ ਹਾਂ ਸਾਢੇ ਛੇ ਤੇ ਇਹ ਵਾਲਾ ਨਿਸ਼ਾਨ ਆਪਾਂ ਲਾ ਲੈਂਦੇ ਹਾਂ ਚਾਰ ਇੰਚ ਤੇ, ਤੇ ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਵਾਲਾ ਵੀ ਬਣਾ ਦਿੰਦੇ ਹਾਂ। ਤੇ ਜੇ ਆਪਾਂ ਨੇ ਨੀਚੇ ਇਹਦੇ ਪੱਟੀ ਬਣਾਉਣੀ ਆ ਤਾਂ ਆਪਾਂ ਨੀਚੇ ਪੱਟੀ ਵੀ ਬਣਾ ਸਕਦੇ ਹਾਂ। ਜਿਵੇਂ ਇੱਥੋਂ ਇਹ ਵੀ ਸ਼ੇਪ ਬਣ ਗਿਆ ਗਲਾ, ਤੇ ਇੱਥੋਂ ਆਪਾਂ ਇੱਕ ਇੰਚ ਤੇ ਅੱਧੇ ਇੰਚ ਦੇ ਨਿਸ਼ਾਨੀ ਲਾ ਲਾਂਗੇ। ਇੱਕ ਇੰਚ ਦੀ ਪੱਟੀ, ਚੌੜੀ ਪੱਟੀ ਬਣ ਜੂਗੀ ਇਹ, ਕਿਉਂਕਿ ਡਬਲ ਫੋਲਡ ਕੀਤਾ ਹੋਇਆ ਤਾਂ ਕਰਕੇ ਆਪਾਂ ਇੱਥੇ ਅੱਧੇ ਇੰਚ ਤੇ ਨਿਸ਼ਾਨੀ ਲਾ ਲਾਂਗੇ।
ਇਹਨੂੰ ਕੱਟ ਇੱਧਰ ਡਬਲ ਕਰਨ ਹੁੰਦੀ ਹੈ।
ਇੱਧਰੋਂ ਇੰਨਾ ਇੰਨਾ ਇੰਚ ਇੰਚ ਆਪਾਂ ਵੱਧ ਲੈ ਲਾਂਗੇ ਬੁਕਰਮ ਦਾ। ਇਹ ਪੱਟੀ ਹੈ ਜਿਹੜੀ ਆਪਾਂ ਆਪਣੇ ਹਿਸਾਬ ਨਾਲ ਰੱਖ ਸਕਦੇ ਹਾਂ। ਇਹ ਪੱਟੀ ਕਿਸੇ ਦੇ ਸੱਤ ਇੰਚ ਦੀ ਵੀ ਸਹੀ ਆ ਜਾਂਦੀ ਹੈ, ਕਿਸੇ ਦੇ ਵੱਧ ਵੀ ਵੱਡੀ ਵੀ ਲੱਗ ਜਾਂਦੀ ਹੈ, ਅੱਠ ਇੰਚ ਦੀ ਵੀ ਲੱਗ ਜਾਂਦੀ ਹੈ। ਉਹ ਆਪਾਂ ਜਿੰਨੀ ਆਪਣੇ ਹਿਸਾਬ ਨਾਲ ਬਟਨ ਵਾਲੀ ਪੱਟੀ ਬਣਾਉਣੀ ਹੈ ਹਨਾ, ਉਹ ਆਪਾਂ ਉਹ ਹਿਸਾਬ ਨਾਲ ਬਣਾ ਸਕਦੇ ਹਾਂ। ਤੇ ਇਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਕਟਿੰਗ ਕਰ ਦਾਂਗੇ।
ਹੁਣ ਜਿਹੜੇ ਗਲੇ ਹੁੰਦੇ ਨੇ, ਜਿਵੇਂ ਆਹ ਕੱਟਿਆ ਨਾ, ਉਵੇਂ ਵੀ ਤਿੱਖਾ ਕੱਟ ਵਰਕ ਬਣਾ ਕੇ ਵੀ ਕੱਟ ਸਕਦੇ ਕਿ ਕੱਟਿਆ ਨਹੀਂ ਜਾਂਦਾ, ਬਾਹਲਾ ਉਹ ਹੋ ਜੂਗਾ ਨਾ।
ਇਹ ਇਸ ਤਰ੍ਹਾਂ ਬਣ ਗਿਆ। ਇਹਦੇ ਨੀਚੇ ਆ ਪੱਟੀ ਬਣ ਗਈ। ਇਹ ਪੱਟੀ ਨੂੰ ਆਪਾਂ ਮਤਲਬ ਇਹ ਦੇਖੋ ਹੁਣ ਛੋਟੀ ਜਿਹੀ ਪੱਟੀ ਸੋਹਣੀ ਨਹੀਂ ਲੱਗਦੀ ਇਹ, ਕਿਉਂਕਿ ਇੰਨੀ ਵੱਡੀ ਹੋਣੀ ਚਾਹੀਦੀ ਹੈ। ਅੱਠ ਇੰਚ ਦੀ ਤਾਂ ਇਹ ਹੋਣੀ ਹੀ ਚਾਹੀਦੀ ਹੈ, ਜੇ ਅੱਠ ਦੀ ਨਹੀਂ ਤਾਂ ਸੱਤ ਦੀ ਜ਼ਰੂਰੀ ਹੈ। ਦੇਖੋ ਜੇ ਇਹ ਇੱਥੇ ਤੱਕ ਹੁੰਦੀ ਫਿਰ ਇਹ ਜ਼ਿਆਦਾ ਸੋਹਣੀ ਲੱਗਦੀ। ਇਹ ਆਪਾਂ ਨੇ ਪੇਪਰ ਕਰਕੇ ਛੋਟੀ ਹੀ ਕੱਟਤੀ।
ਕਿਉਂ ਇਹ ਪੱਟੀ ਬਣਾ ਕੇ ਤੁਸੀਂ ਇਹਦੇ ਉੱਤੇ ਹੈ ਨਾ ਸੂਟ ਦੇ ਉੱਤੇ ਬਟਨ ਲਾ ਸਕਦੇ ਹੋ, ਬਹੁਤ ਸੋਹਣਾ ਲੱਗਦਾ। ਤੇ ਇਹਦੇ ਉੱਤੇ ਤੁਸੀਂ ਕੱਪੜਾ ਸਲਵਾਰ ਨਾਲ ਦਾ ਲਾ ਕੇ ਹੋਰ ਵੀ ਸੋਹਣਾ ਡਿਜ਼ਾਈਨ ਬਣਾ ਸਕਦੇ ਹੋ। ਜਿਵੇਂ ਸਲਵਾਰ ਕਈ ਵਾਰੀ ਹਾਂ ਸਲਵਾਰ ਕਈ ਵਾਰੀ ਸਾਫ਼ ਰੰਗ ਦੀ ਹੁੰਦੀ ਹੈ।
ਲੈਸ ਵੀ ਕੱਢ ਸਕਦੇ ਆਪਾਂ ਆਲੇ ਦੁਆਲੇ। ਤੇ ਇਹ ਵਾਲਾ ਜਿਵੇਂ ਡਿਜ਼ਾਈਨ ਆਪਾਂ ਨੇ ਬਣਾਉਣਾ ਤਾਂ ਉਹਦੇ ਵਾਸਤੇ ਦੇਖੋ ਇਹ ਹੈਗਾ ਆਪਣਾ ਗਲਾ ਸਾਢੇ ਗਿਆਰਾਂ ਇੰਚ, ਮਤਲਬ ਪੇਪਰ ਸੀ ਆਪਾਂ ਨੇ ਲਵੇ। ਇਹ ਆਪਾਂ ਨੂੰ ਜੇ ਇਹ ਗਲਾ ਬਣਾਉਣਾ ਤਾਂ ਆਪਾਂ ਨੂੰ ਘੱਟੋ ਘੱਟ ਸੋਲਾਂ ਇੰਚ ਦੀ ਬੁਕਰਮ ਲੈਣੀ ਪਊਗੀ। ਸੋਲਾਂ ਇੰਚ ਦੀ ਲੰਬੀ ਬੁਕਰਮ ਲੈ ਕੇ ਉਹਦੇ ਉੱਪਰ ਇਹ ਗਲਾ ਕਟਿੰਗ ਹੋਊਗਾ ਸਾਰਾ, ਜਿਹੜਾ ਆਹ ਵਾਲਾ ਡਿਜ਼ਾਈਨ ਤਾਂ ਉਹ ਲੰਬਾ ਬਣ ਜਾਊਗਾ ਸੋਲਾਂ ਇੰਚ ਦੀ ਬੁਕਰਮ ਦੇ ਉੱਪਰ। ਤੇ ਇਹ ਆਪਣੇ ਲਵੇ ਪੇਪਰ ਛੋਟਾ ਹੈਗਾ ਤਾਂ ਕਰਕੇ ਇਹਦਾ ਜਿੰਨਾ ਆਪਾਂ ਨੂੰ ਡਿਜ਼ਾਈਨ ਬਣਿਆ ਆਪਾਂ ਨੇ ਬਣਾਤਾ। ਤੇ ਹੁਣ ਆਪਾਂ ਤੁਹਾਨੂੰ ਇੱਕ ਡਿਜ਼ਾਈਨ ਹੋਰ ਦਿਖਾਉਣੇ ਆ ਕਟਿੰਗ ਕਰਕੇ। ਜਿਵੇਂ ਇਹ ਕਹਿੰਦੇ ਸੀ ਵੀ ਕੱਟ ਵਰਕ ਵਾਲਾ ਹਨਾ, ਵੀ ਉਹ ਵੀ ਆਪਾਂ ਕਟਿੰਗ ਕਰਕੇ ਬਣਾ ਸਕਦੇ ਹਾਂ। ਉਹ ਬਣੂਗਾ ਰਾਊਂਡ ਨੈਕ।
ਤੇ ਉਹਦੇ ਵਾਸਤੇ ਆਪਾਂ ਨੇ ਲੈ ਲੈਣਾ ਤਿੰਨ ਇੰਚ ਚੌੜਾਈ ਤੇ ਸਾਢੇ ਸੱਤ ਆਪਾਂ ਲੈ ਲੈਣੀ ਹੈ ਲੰਬਾਈ। ਤੇ ਇਸ ਤਰ੍ਹਾਂ ਆਪਾਂ ਚੌਰਸ ਬਣਾ ਲੈਂਦੇ ਹਾਂ ਡੱਬਾ। ਇਹਦੇ 'ਚ ਆਪਾਂ ਕੱਟ ਵਰਕ ਬਣਾਵਾਂਗੇ। ਜਿਵੇਂ ਹੁਣ ਇਹ ਆਪਣੇ ਲਵੇ ਰਾਊਂਡ ਆ ਸ਼ੇਪ ਹੈਗੀ ਆ ਹਨਾ, ਇਹਦੇ ਹਿਸਾਬ ਨਾਲ ਆਪਾਂ ਬਣਾ ਲਾਂਗੇ।
ਹੂੰ
ਇਹਨੂੰ ਇੱਥੋਂ ਥੋੜੀ ਜਿਹੀ ਰਾਊਂਡ ਸ਼ੇਪ ਦੇ ਦਾਂਗੇ ਆਪਾਂ। ਵੀ ਆਪਾਂ ਨੇ ਆਹ ਇੱਕ ਇੰਚ ਦੀ ਨਿਸ਼ਾਨੀ ਲਾਈ ਸੀ ਨਾ, ਉਹਦੇ ਹਿਸਾਬ ਨਾਲ ਆਪਾਂ ਇਹ ਰਾਊਂਡ ਸ਼ੇਪ ਦੇ ਲਾਂਗੇ ਤੇ ਉਹਦੇ 'ਚ ਆਪਾਂ ਇਹਨੂੰ ਕੱਟ ਵਰਕ ਦੇ ਡਿਜ਼ਾਈਨ ਬਣਾ ਲਾਂਗੇ। ਇਹ ਆਪਾਂ ਵੱਡੇ ਛੋਟੇ ਜਿਹੇ ਜਿਹੇ ਵੀ ਬਣਾਉਣੇ ਨੇ, ਉਹੋ ਜਿਹੀ ਬਣਾ ਸਕਦੇ ਹਾਂ।
ਤੁਸੀਂ ਕਿਸੇ ਕੜੇ ਵਗੈਰਾ ਨਾਲ ਵੀ ਬਣਾ ਸਕਦੇ ਹੋ, ਕਿਉਂਕਿ ਜਵਾਕਾਂ ਦੇ ਛੋਟੇ ਕੜੇ ਨਹੀਂ ਹੁੰਦੇ।
ਹਾਂ, ਕਈ ਵਾਰ ਜਿਵੇਂ ਹੁਣ ਮੇਰੇ ਕੋਲ ਤਾਂ ਇਹ ਸਕੇਲ ਆ ਹਨਾ, ਜੇ ਨਹੀਂ ਵੀ ਹੁੰਦਾ ਸਕੇਲ ਤਾਂ ਆਪਾਂ ਕੜੇ ਵਗੈਰਾ ਨਾਲ ਬਣਾ ਸਕਦੇ ਹਾਂ। ਕੋਈ ਵੀ ਗੋਲ ਚੀਜ਼ ਲੈ ਲਓ ਮਤਲਬ।
ਇਹ ਸਕੇਲ ਤੁਹਾਨੂੰ ਕਿਤਾਬਾਂ ਵਾਲੀ ਦੁਕਾਨ ਤੋਂ ਮਿਲ ਜੂਗਾ। ਇਹ ਉਹ ਸਕੇਲ ਆ ਜਿਹਦੇ ਵਿੱਚ ਬੱਚੇ ਪੈਨਸਲ ਦੇ ਨਾਲ ਆ ਸਰਕਲ ਦੇ ਵਿੱਚ ਨਾ ਪੈਨਸਲ ਘੁਮਾ ਘੁਮਾ ਕੇ ਵੱਖੋ ਵੱਖ ਡਿਜ਼ਾਈਨ ਜਿਹੇ ਬਣਾਉਂਦੇ ਹੁੰਦੇ ਗੋਲ ਸਰਕਲਾਂ ਵਾਲੇ, ਉਹ ਸਕੇਲ ਆ ਇਹ।
ਇਸ ਤਰ੍ਹਾਂ ਇਹਦੇ ਤੇ ਆਪਾਂ ਅਲੱਗ ਦਾ ਮਤਲਬ ਮੈਚਿੰਗ ਸੂਟ ਆ, ਜੇ ਆਪਾਂ ਇਹਦੇ ਤੇ ਮੈਚਿੰਗ ਕੱਪੜਾ ਲਗਾ ਕੇ ਹਨਾ ਕੱਟ ਵਰਕ ਵਾਲਾ ਗਲਾ ਤਿਆਰ ਕਰਨਾ ਤਾਂ ਆਪਾਂ ਉਹ ਗਲਾ ਇਹਦੇ ਤੇ ਤਿਆਰ ਕਰ ਸਕਦੇ ਹਾਂ। ਤੇ ਉਹੀ ਇੱਕ ਇੱਕ ਇੰਚ ਆਪਾਂ ਇਹਦੇ ਬਾਹਰ ਐਕਸਟਰਾ ਲੈ ਲਾਂਗੇ ਗੋਲ ਕੱਟਣ ਵਾਸਤੇ। ਇਸ ਤਰ੍ਹਾਂ ਆਪਾਂ ਗੋਲ ਕੱਟ ਵਰਕ ਵਾਲਾ ਗਲਾ ਕੱਟ ਸਕਦੇ ਹਾਂ।
ਐਵੇਂ ਥੋੜ੍ਹਾ ਜਿਹਾ ਮਿਹਨਤ ਦਾ ਕੰਮ ਆ, ਇਹ ਲਾ ਲਓ ਵੀ ਇਹ ਕੈਂਚੀ ਆਪਣੇ ਕੋਲ ਵੱਡੀ ਹੈ, ਤੁਸੀਂ ਛੋਟੇ ਕੱਟ ਨਾਲ ਕੱਟ ਸਕਦੇ ਹੋ, ਕਿਉਂ ਜਿਹੜਾ ਕੱਟ ਵਰਕ ਹੈ ਛੋਟੇ ਕੱਟ ਵਰਕ ਨਾਲ ਕੱਟਣਾ ਥੋੜ੍ਹਾ ਸੁਖਾਲਾ ਰਹਿੰਦਾ, ਕਿਉਂ ਬਰੀਕ ਕੰਮ ਹੁੰਦਾ ਨਾ ਇਹ, ਕੈਂਚੀ ਥੋੜ੍ਹੀ ਹੈਵੀ ਹੁੰਦੀ ਆ।
ਲਓ ਜੀ, ਕੱਟ ਵਰਕ ਵਾਲਾ ਗਲਾ ਕੱਟਿਆ ਗਿਆ ਸੈਂਟਰ ਵਿੱਚ। ਹੁਣ ਆਪਣੇ ਇੱਧਰਲੇ ਪਾਸੋਂ ਕੱਟ ਲੈਣਗੇ ਉਹਦਾ ਬਾਹਰਲਾ ਹਿੱਸਾ, ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਖੋਲ ਕੇ ਤੁਹਾਨੂੰ ਦਿਖਾਉਣੇ ਆ। ਆਹ ਉਹ ਰੈੱਡ ਦੀ ਰੱਖ ਕੇ ਦਿਖਾ ਦਵਾਂ ਉਹਨਾਂ ਤੇ, ਵਧੀਆ ਦੇਖੂਗਾ ਇਹ 'ਤੇ।
ਲਓ ਜੀ,
ਆਹ ਦੇਖੋ ਕਿੰਨਾ ਸੋਹਣਾ।
ਇਸ ਤਰ੍ਹਾਂ ਆਪਾਂ ਕੱਟ ਵਰਕ ਵਾਲਾ ਗਲਾ ਅਲੱਗ ਦੇ ਮੈਚਿੰਗ ਸੂਟ ਦੇ ਉੱਪਰ ਜੇ ਲਗਾਉਣਾ ਤਾਂ ਇਸ ਤਰ੍ਹਾਂ ਆਪਾਂ ਕੱਟ ਕੇ ਹਨਾ, ਇਹਨੂੰ ਬਾਹਰ ਨੂੰ ਫੋ ਅੰਦਰੋਂ ਪੁੱਠੀ ਸਾਈਡ ਤੋਂ ਲਾ ਕੇ ਸਿੱਧੀ ਸਾਈਡ ਨੂੰ ਫੋਲਡ ਕਰਕੇ ਬਹੁਤ ਸੋਹਣਾ ਡਿਜ਼ਾਈਨ ਬਣਦਾ।
ਆਹ ਸੈਂਟਰ ਦੇ ਵਿੱਚ ਦੇਖੋ ਨਾ, ਤਿਰਛਾ ਕੱਟ ਵਰਕ ਬਣਿਆ। ਬਾਕੀ ਅੱਜ ਆਪਾਂ ਤੁਹਾਨੂੰ ਇਹ ਤਿੰਨ ਗਲਿਆਂ ਦੇ ਡਿਜ਼ਾਈਨ ਦਿਖਾਏ ਨੇ, ਕਿ ਵੀਡੀਓ ਲੰਬੀ ਹੋ ਜਾਂਦੀ ਆ, ਤੇ ਬਾਕੀ ਹੋਰ ਗਲਿਆਂ ਦੇ ਵੀ ਡਿਜ਼ਾਈਨ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਜਲਦੀ ਹੀ ਵੀਡੀਓ, ਉਹ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੋ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਤੇ ਵਧੀਆ ਲੱਗੀ ਤੇ ਲਾਈਕ ਵੀ ਕਰਿਓ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੋਈ ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ।
ਹੂੰ।